ਰੋਪੜ ਜ਼ਿਲ੍ਹੇ ਵਿੱਚ ਪੈਂਦੇ ਥਰਮਲ ਪਲਾਂਟ ਘਨੌਲੀ ਵਿਖੇ ਇੱਕ ਪ੍ਰਵਾਸੀ ਭਈਆ, ਜਿਹੜਾ ਕਿ ਇੱਕ ਠੇਕੇਦਾਰ ਦੀ ਲੇਬਰ ਦਾ ਪ੍ਰਮੁੱਖ ਲੱਗਦਾ ਹੈ, ਸਕਿਉਰਟੀ ਗਾਰਡ ਨੂੰ ਕਿਸ ਤਰ੍ਹਾਂ ਗਾਲੀ ਗਲੋਚ ਕਰ ਰਿਹਾ ਹੈ, ਉਸ ਨੂੰ ਗੰਦੀਆਂ ਗਾਲਾਂ ਕੱਢ ਰਿਹਾ ਹੈ। ਦੇਖੋ ਇਹ ਵੀਡੀਓ।
ਕਿਹਨੂੰ?
ਤੈਨੂੰ ਗਾਲ ਕੱਢਿਆ।
ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਕਿਹਨੂੰ?
ਤੈਨੂੰ ਕੋਈ ਗਲਤ
ਤਮੀਜ਼ ਨਾਲ ਗੱਲ ਕਰ ਰਿਹਾ। ਤੂੰ ਕਿੱਦਾਂ ਬੋਲਦਾ ਹੈਂ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ, ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲਿਆ।
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿਹਨੂੰ ਬੋਲਿਆ ਕੁਛ? ਗਲਤ ਬੋਲੇ, ਦੱਸੋ।
ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ। ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਫਿਰ ਤੂੰ ਗਾਲਾਂ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ, ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਭੈਣ ਚੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ ਦਾ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ।
ਤੂੰ
ਲੱਭੋ ਕਿਹੜੇ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੇਰੀ ਤੂੰ ਕੰਪਨੀ ਕਿਹੜੀ ਦਾ? ਮੈਂ ਤੇ ਲੱਭੇ।
ਮੈਂ ਨਹੀਂ ਨਾਂ ਦੱਸਣਾ। ਇਹ ਅਫਸਰ ਜਾ ਰਹੇ ਆ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਆ? ਬੋਲ ਪਿਆ।
ਕੰਪਨੀ ਮੈਂ ਤੁਹਾਡੀ ਕੰਪਨੀ ਚ ਹਾਂ, ਦੱਸੋ।
ਥੋੜੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ ਹਾਂ।
ਨਾਂ ਕੀ ਤੇਰਾ?
ਹੈਂ?
ਨਾਂ ਕੀ ਤੇਰਾ?
ਕੁਨਾਲ ਸਿੰਘ ਨਾਂ ਹੈ, ਰਾਜਪੂਤ ਹਾਂ।
ਰਾਜਪੂਤ ਹੈ ਨਾ?
ਹਾਂ, ਰਾਜਪੂਤ ਹਾਂ।
ਹਾਂ, ਕੋਈ ਗੱਲ ਨਹੀਂ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪੱਟਣਾ ਪਟਾ ਦਿਓ।
ਇਹਨਾਂ ਤੇਰਾ ਹੁਣ ਹੁਣੇ ਪੁੱਟ ਜਾਂਦਾ।
ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ।
ਅਸੀਂ ਫੁੱਦੂ ਬੈਠੇ ਆ ਇੱਥੇ? ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ।
ਵਧੀਆ ਬੰਦਾ ਤੂੰ, ਵਧੀਆ ਬੰਦਾ।